ਬਿਲਕੁਲ, ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਇੱਕ ਕਾਫੀ ਵੱਡਾ ਜਿਹੜਾ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਕਾਫੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਸੰਗੀਨ ਜੁਰਮ ਨੂੰ ਕਾਫੀ ਘੱਟ ਸਮੇਂ ਦੇ ਵਿੱਚ ਟਰੇਸ ਕੀਤਾ ਗਿਆ ਹੈ ਤੇ ਮੁੱਖ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ 8 ਜਨਵਰੀ 2026 ਦੀ ਰਾਤ ਨੂੰ ਇੱਕ ਦਲਜੀਤ ਸਿੰਘ ਜੀ ਦੇ ਘਰ ਦੇ ਬਾਹਰ ਪਿੰਡ ਲੱਖਣ ਕਲਾਂ ਦੇ ਵਿੱਚ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਸੀ ਅਣਪਛਾਤੇ ਲੋਕਾਂ ਵੱਲੋਂ ਤੇ ਮੌਕੇ ਤੋਂ ਲੋਕ ਭੱਜ ਗਏ ਸੀਗੇ, ਕਿਉਂਕਿ ਬੜਾ ਹੀ ਇਹ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਸੀ। ਸੀਨੀਅਰ ਅਫਸਰ ਮੌਕੇ ਤੇ ਪੁੱਜੇ ਸਨ ਤੇ ਮੌਕੇ ਤੇ ਪੁੱਜ ਕੇ ਹੀ ਜਿਹੜਾ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਸੀ ਤੇ ਵੱਖ-ਵੱਖ ਜਿਹੜੀ ਟੀਮਾਂ, ਜਿਹੜੀ ਐਸਪੀ ਡੀ ਸਾਹਿਬ ਦੇ ਅੰਡਰ, ਡੀਐਸਪੀ ਡੀ ਸਾਹਿਬ, ਇੰਚਾਰਜ ਸੀਆਈਏ ਤੇ ਐਸਐਚਓ ਸਾਹਿਬ, ਡੀਐਸਪੀ ਕਪੂਰਥਲਾ ਸਾਹਿਬ ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਪਹਿਲੂਆਂ ਤੇ ਹਿਊਮਨ ਇੰਟੈਲੀਜੈਂਸ, ਟੈਕਨੀਕਲ ਇੰਟੈਲੀਜੈਂਸ ਤੇ ਕੰਮ ਕੀਤਾ ਜਾ ਰਿਹਾ ਸੀ। ਉਹਦੇ ਕੁਝ ਦਿਨਾਂ ਬਾਅਦ ਹੀ 12 ਤਰੀਕ, 12 ਜਨਵਰੀ ਨੂੰ ਸਵੇਰੇ ਐਸ ਸੁਧੀਰ ਸਵੀਟ ਸ਼ਾਪ ਦੇ ਬਾਹਰ ਵੀ ਜਿਹੜੀ ਫਾਇਰਿੰਗ ਹੋਈ ਸੀ ਤੇ ਜਿਹੜੀ ਸਾਡੀ ਟ੍ਰੇਲ ਸੀ ਉਹ ਫਗਵਾੜੇ ਵੱਲ ਹੀ ਜਾ ਰਹੀ ਸੀ ਤੇ ਇਹਦੇ ਤੇ ਹੀ ਜਿਹੜੀ ਦੋਵੇਂ ਟੀਮਾਂ ਨੇ ਇਕੱਠੇ, ਫਗਵਾੜਾ ਪੁਲਿਸ ਨੇ, ਕਪੂਰਥਲਾ ਪੁਲਿਸ, ਸਬ ਡਿਵੀਜ਼ਨ ਪੁਲਿਸ ਨੇ ਇਕੱਠੇ ਕੰਮ ਕਰਦੇ ਹੋਏ ਸ਼ੁਰੂਆਤੀ ਦਿਨਾਂ 'ਚ 16 ਤਰੀਕ ਨੂੰ ਅਸੀਂ ਜਿਹੜੇ ਮੁੱਖ ਚਾਰ ਦੋਸ਼ੀ ਜਿਹੜੇ ਅਰੈਸਟ ਕੀਤੇ ਗਏ ਸੀ, ਉਹ ਦੋਸ਼ੀਆਂ ਨੇ ਇੰਕਸ਼ਾਫ ਕੀਤਾ ਸੀਗਾ ਕਿ ਉਹਨਾਂ ਨੇ ਜਿਹੜੀ ਲੱਖਣ ਕਲਾਂ ਫਾਇਰਿੰਗ ਵੀ ਉਹਨਾਂ ਨੇ ਕੀਤੀ ਸੀ ਤੇ ਜਿਹੜਾ ਸੁਧੀਰ ਸਵੀਟਸ ਫਾਇਰਿੰਗ, ਜਿਹੜੀ ਐਸ ਸੁਧੀਰ ਸਵੀਟਸ ਫਾਇਰਿੰਗ ਹੋਈ ਹੈ, ਉਹਦੇ ਵਿੱਚ ਵੀ ਉਹਨਾਂ ਦਾ ਰੋਲ ਸੀ। ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਮੁੱਖ ਜਿਹੜੇ ਆਰੋਪੀ ਅਸੀਂ ਆਇਡੈਂਟੀਫਾਈ ਕਰ ਲਏ ਸੀਗੇ ਤੇ ਉਹਨਾਂ ਤੇ ਕੰਟੀਨਿਊਸਲੀ ਰੇਡ ਚੱਲ ਰਿਹਾ ਸੀ ਤੇ ਹੁਣ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਮੁੱਖ ਜਿਹੜੇ ਸਰਗਨਾ ਉਹ ਅਰੈਸਟ ਕੀਤੇ ਗਏ ਹਨ। ਜਿਹੜਾ ਸ਼ੁਰੂਆਤੀ ਦਿਨਾਂ 'ਚ ਅਰੈਸਟ ਹੋਏ ਸੀ, ਸਿੰਘ ਪੁੱਤਰ ਸੁਖਬੀਰ ਸਿੰਘ ਵਾਸੀ ਮੇੜੂ, ਕਰਮਪ੍ਰੀਤ ਸਿੰਘ ਪੀਤਾ, ਹਰਜੀਤ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਖੈੜਾ, ਸੁਖਰਾਜ ਸਿੰਘ ਉਰਫ ਸੁੱਖਾ ਪੁੱਤਰ ਹਰਦੇਵ ਸਿੰਘ ਤੇ ਉਹਦੇ ਹੁਣ ਬਾਅਦ 'ਚ ਜਿਹੜੇ ਮੁੱਖ ਸਰਗਨਾ ਇਹਨਾਂ ਦੇ ਗੁਰਪਾਲ ਸਿੰਘ ਉਰਫ ਪਾਲਾ ਪੁੱਤਰ ਸੁਖਜੀਵਨ ਸਿੰਘ ਵਾਸੀ ਖੈੜਾ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਧਰਮ ਸਿੰਘ ਉਰਫ ਧਾਮੀ ਪੁੱਤਰ ਹਰੀ ਸਿੰਘ ਵਾਸੀ ਮਾਨੀਵਾਲੀ ਚਾਚੋ, ਥਾਣਾ ਸਦਰ ਫਗਵਾੜਾ, ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਕੁੱਲ 6 ਦੋਸ਼ੀਆਂ ਨੂੰ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਤੇ ਇਹਨਾਂ ਦੀ ਡਿਟੇਲਡ ਇੰਟਰੋਗੇਸ਼ਨ ਕਰਦੇ ਹੋਏ ਗੁਰਪਾਲ ਸਿੰਘ ਪਾਲਾ ਅਤੇ ਧਰਮ ਸਿੰਘ ਧਾਮੀ ਜਿਹੜੇ ਹੈ, ਉਹਨਾਂ ਕੋਲੋਂ ਇੱਕ ਇੱਕ ਜਿਹੜਾ ਪਿਸਟਲ ਰਿਕਵਰ ਕੀਤਾ ਗਿਆ ਹੈ, ਜਿਹੜਾ ਬੜਾ ਹੀ ਸੋਫਿਸਟੀਕੇਟਿਡ ਵਾਰਦਾਤ ਦੇ ਵਿੱਚ ਵਰਤਿਆ ਗਿਆ ਨੋਰਿੰਕੋ ਪਿਸਟਲ ਹੈਗਾ ਹੈ, ਜੋ ਕਿ ਆਟੋਮੈਟਿਕ ਫਾਇਰ ਕਰਦਾ ਹੈਗਾ, ਰਿਕਵਰ ਕੀਤਾ ਅਸੀਂ ਤੇ ਇਹਦੇ ਨਾਲ ਇੱਕ ਹੋਰ 32 ਬੋਰ ਦਾ ਪਿਸਟਲ ਰਿਕਵਰ ਕੀਤਾ ਹੈ। ਇਹਨਾਂ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਗੁਰਪਾਲ ਸਿੰਘ ਪਾਲੇ ਤੇ ਪਹਿਲਾਂ ਵੀ ਜਿਹੜੇ 6 ਮੁਕੱਦਮੇ ਇੱਕ ਜਿਹੜਾ ਸੰਗੀਨ ਜੁਰਮਾਂ ਦੇ ਵਿੱਚ ਦਰਜ ਸਨ ਤੇ ਇਹ ਬੇਲ ਤੇ ਬਾਹਰ ਸੀਗਾ ਤੇ ਧਰਮ ਸਿੰਘ ਧਾਮੀ ਤੇ ਵੀ ਜਿਹੜੇ ਪਹਿਲਾਂ ਦੋ ਮੁਕੱਦਮੇ ਦਰਜ ਸਨ। ਬਾਕੀ ਦੋਸ਼ੀਆਂ ਦਾ ਇਹ ਪਹਿਲਾ ਮੁਕੱਦਮਾ ਹੈਗਾ। ਇਹ ਰੀਸੈਂਟਲੀ ਇਹਨਾਂ ਨੇ ਇਹਨਾਂ ਨੂੰ ਜੁਆਇਨ ਕੀਤਾ ਸੀ। ਹਜੇ ਵੀ ਇਹਨਾਂ ਦੀ ਪੁੱਛਗਿੱਛ ਤੋਂ ਹੋਰ ਵੀ ਕਾਫੀ ਕ੍ਰਿਮੀਨਲਸ ਫਿਗਰ ਆਊਟ ਕੀਤੇ ਹੈ। ਉਹਨਾਂ ਤੇ ਹਜੇ ਵੀ ਕੰਟੀਨਿਊਸਲੀ ਸਾਡੀ ਟੀਮਸ ਰੇਡ ਕਰ ਰਹੀਆਂ, ਉਹਨਾਂ ਤੇ ਬੜੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਆਉਣ ਵਾਲੇ ਮੈਨੂੰ ਸਮੇਂ 'ਚ ਪੂਰੀ ਉਮੀਦ ਹੈ ਕਿ ਇਹਨਾਂ ਦੇ ਪੂਰੇ ਸਰਗਨਾ ਦਾ ਅਸੀਂ ਪਰਦਾਫਾਸ਼ ਕਰਾਂਗੇ ਤੇ ਹੋਰ ਵੀ ਵੱਡੀ ਰਿਕਵਰੀਜ਼ ਕੀਤੀ ਜਾਊ।